Good morning friends. ਜਦੋਂ ਤੁਸੀਂ ਕਦੇ ਸਫ਼ਰ ਕਰਦੇ ਹੋ ਬੱਸ, ਰੇਲ ਗੱਡੀ ਵਿੱਚ ਜਾਂ ਟ੍ਰੇਨ ਵਿੱਚ, ਬਹੁਤ ਲੋਕ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਦਾ ਜੀ ਕੱਚਾ ਹੋਣ ਲੱਗ ਜਾਂਦਾ, ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਆ, ਦਿਲ ਵਿੱਚ ਦਿਲ ਧੜਕਣ ਲੱਗ ਜਾਂਦਾ ਵਾ, ਇੱਥੋਂ ਤੱਕ ਕਿ ਕਈ ਨੂੰ ਉਲਟੀਆਂ ਆਉਣੀ ਸ਼ੁਰੂ ਹੋ ਜਾਂਦੀਆਂ, ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਆ। ਦੋ ਹੋਮੋਪੈਥਿਕ ਦਵਾਈਆਂ ਹਮੇਸ਼ਾ ਤੁਸੀਂ ਆਪਣੇ ਨਾਲ ਲੈ ਕੇ ਜਾਓ। ਪਹਿਲਾਂ ਵੀ ਵਰਤ ਸਕਦੇ ਹੋ, ਬਾਅਦ 'ਚ ਵੀ ਵਰਤ ਸਕਦੇ ਹੋ, ਨਾਲ ਲੈ ਕੇ ਵੀ ਸਫ਼ਰ ਕਰ ਸਕਦੇ ਹੋ। ਅਗਰ ਤੁਹਾਡਾ ਜੀ ਕੱਚਾ ਹੁੰਦਾ, ਉਲਟੀ ਵਰਗਾ ਚਿੱਤ ਹੁੰਦਾ, ਘਬਰਾਹਟ ਹੁੰਦੀ ਹੈ, ਦਿਲ ਧੜਕਦਾ, ਇਹ ਅਜਿਹੀਆਂ ਦੋ ਹੋਮੋਪੈਥਿਕ ਦਵਾਈਆਂ ਜਿਹੜੀਆਂ ਇਹ ਤੁਹਾਨੂੰ ਇਸ ਇੰਨੀ ਸਾਰੀ ਸਮੱਸਿਆ ਤੋਂ ਆਰਾਮ ਦੇਣਗੀਆਂ। ਪਹਿਲੀ ਦਵਾਈ ਹੈਗੀ ਆ ਕਾਕੂਲਸ ਇੰਡੀਕਸ ਤੀਹ ਪਾਵਰ, ਦੋ ਡ੍ਰੌਪਸ ਸਵੇਰ ਸ਼ਾਮ ਵਰਤ ਸਕਦੇ ਹੋ। ਤੇ ਅਗਰ ਤੁਹਾਨੂੰ ਪੈਟਰੋਲ ਚੜ੍ਹਦਾ ਵਾ, ਕੋਈ ਡੀਜ਼ਲ ਪੈਟਰੋਲ ਚੜ੍ਹਦਾ ਵਾ, ਜਿਸ ਕਾਰਨ ਤੁਹਾਡਾ ਜੀ ਕੱਚਾ ਹੁੰਦਾ ਵਾ, ਪੈਟਰੋਲੀਅਮ ਤੀਹ ਪਾਵਰ ਦੋ ਡ੍ਰੌਪਸ ਸਵੇਰ ਸ਼ਾਮ ਲੈ ਸਕਦੇ ਹੋ। ਅਗਰ ਤੁਸੀਂ ਸਫ਼ਰ ਕਰਦੇ ਹੋ, ਗਲੂਬਸ ਵਿੱਚ ਦੋਵੇਂ ਦਵਾਈਆਂ ਇਕੱਠੀਆਂ ਰਲਾ ਕੇ ਚਾਰ ਚਾਰ ਟੈਬਲੇਟ ਸਵੇਰ ਸ਼ਾਮ ਵਰਤ ਸਕਦੇ ਹੋ। ਇਹ ਬਹੁਤ ਵਧੀਆ ਦਵਾਈਆਂ ਵਾ ਜਿਹੜੀਆਂ ਸਫ਼ਰ ਦੌਰਾਨ ਹੋਣ ਵਾਲੀ ਤਕਲੀਫ ਤਕਲੀਫ ਨੂੰ ਤੁਹਾਨੂੰ ਆਰਾਮ ਦੇਣਗੀਆਂ। ਕਾਕੂਲਸ ਇੰਡੀਕਸ ਤੇ ਪੈਟਰੋਲੀਅਮ, ਇਹ ਦਵਾਈਆਂ ਅਜਿਹੀਆਂ ਦਵਾਈਆਂ ਵਾ ਜਿਹੜੀਆਂ ਕੇਸ ਕਾਉਂਸਲਿੰਗ ਕਰਕੇ, ਬਹੁਤ ਜ਼ਿਆਦਾ ਸਟੱਡੀ ਕਰਕੇ ਤੁਹਾਡੇ ਸਾਹਮਣੇ ਲੈ ਕੇ ਆਉਂਦੀਆਂ ਵਾ। ਇਹ ਇਸ ਨੂੰ ਹਰ ਕੋਈ ਵਰਤ ਸਕਦਾ ਵਾ। ਇਹਨਾਂ ਦਾ ਕਨਸਟੀਟਿਊਸ਼ਨ ਹਰ ਇੱਕ ਦੇ ਫਿੱਟ ਬਹਿੰਦਾ ਵਾ। ਅਗਰ ਜਾਣਕਾਰੀ ਵਧੀਆ ਲੱਗੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।